ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਆਪਾਂ ਪਿੰਡ ਬੱਲੋ ਪਹੁੰਚੇ ਹਾਂ ਜੀ ਤੇ ਇੱਕ ਝੋਟੀ ਆਪਾਂ ਲੈ ਕੇ ਆਏ ਹਾਂ, ਮੀਣੀ ਮੱਝ ਲਾ ਲਓ, ਝੋਟੀ ਲਾ ਲਓ, ਤੁਹਾਡੇ ਵਾਸਤੇ। ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ ਵੀਰੇ? ਸੁੱਖੇ ਪਹਿਲਾਂ ਤਾਂ ਨੰਬਰ ਬੋਲੋ ਜੀ।
ਠੀਕ ਠਾਕ ਜੀ, ਵਧੀਆ ਚੜ੍ਹਦੀ ਕਲਾ। 99150 ਜੀ 92490।
9915092490। ਪਿੰਡ ਜੀ?
ਪਿੰਡ ਬੱਲੋ ਜੀ, ਬਠਿੰਡਾ ਜੀ।
ਜ਼ਿਲ੍ਹਾ? ਤਹਿਸੀਲ?
ਫੂਲ ਪੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਨੇੜੇ ਤੇੜੇ ਆਪਣੇ ਕਿਹੜੇ ਪਿੰਡ ਆ ਗਏ ਜੀ?
ਚੌਰ, ਆੜਾ, ਕਲੀਆ, ਕਿੱਥੋਂ, ਜਿਉਂਦ, ਇਹ ਨੇੜੇ ਨੇੜੇ ਪਿੰਡ ਪੈ ਗਏ ਸਾਰੇ।
ਹੂੰ ਹੂੰ ਠੀਕ ਹੈ। ਤੇ ਬਾਕੀ ਦਾ ਰਾਮਪੁਰਾ ਮੰਡੀ ਜਿਹੜੀ ਪਸ਼ੂ ਮੰਡੀ ਲੱਗਦੀ ਉਹ ਵੀ, ਤੇ ਇਧਰੋਂ ਤਪਾ ਵੀ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਭਾਈ 15 ਕਿਲੋਮੀਟਰ ਨੇੜੇ ਨੇੜੇ ਹੀ ਸਾਰੇ ਪਿੰਡ।
ਹਾਂ, ਓਕੇ ਜੀ। ਤੇ ਵੀਰੇ ਅੱਜ ਆਪਾਂ ਇੱਕ ਮੱਝ ਦਿਖਾਉਣੀ ਹੈਗੀ, ਕਿਹੜਾ ਸੂਆ ਸੂੰਦੀ ਹੈ ਇਹ, ਕਿੰਨੇ ਦਿਨ ਬਾਕੀ ਹੈ ਜੀ?
ਹਾਂਜੀ, ਮੱਝ ਦਿਖਾਉਣੀ ਹੈ। ਇਹ ਚੌਥਾ ਸੂਆ ਸੂੰਦੀ ਹੈ ਜੀ ਹੁਣ। ਇਹਦੇ ਬਾਕੀ 6-7 ਦਿਨ ਬਾਕੀ ਹੈ ਜੀ।
ਤੇ ਦੁੱਧ ਚੰਗੇ ਰਿਕਾਰਡ ਵਾਲੀ ਲੱਗਦੀ ਹੈ ਨਾ?
ਹਾਂਜੀ, ਦੁੱਧ ਬਈ ਇਹਨੇ 16 ਕਿਲੋ ਦਿੱਤਾ ਜੀ ਪੂਰਾ।
ਤੇ ਐਤਕੀ ਫਿਰ
ਐਤਕੀ ਤਾਂ ਹਜੇ ਵੱਧ ਵੀ ਜਾਈ, 16 ਤਾਂ ਜਮਾ ਚੋਇਆ ਹੋਇਆ ਜੀ।
ਕਿਹੜਾ ਸੂਆ ਸੂਗੀ ਐਤਕੀ?
ਇਹ ਸੂਆ ਚੌਥਾ ਸੂੰਦੀ ਹੈ ਜੀ।
ਜਮਾਂ ਗੱਲ ਸਹੀ ਆ ਹਨਾ ਇਹ।
ਜਮਾ ਜੀ ਜਮਾ।
ਐਵੇਂ ਤੀਜਾ ਕਹੀ ਚੱਲ ਗਿਆ ਆਪਾਂ ਹਨਾ, ਕੋਈ ਫਾਇਦਾ ਨਹੀਂ, ਚੀਜ਼ ਦੱਸਦੀ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਐਤਕੀ ਫਿਰ ਚੌਥੇ ਸੂਏ ਦੇ ਵਿੱਚ ਇਹਨੇ 16 ਕਿਲੋ ਦੁੱਧ ਦੇਣਾ ਹਨਾ।
ਨਾ ਜੀ, 16 ਤੋਂ ਤਾਂ ਐਤਕੀ ਵੱਧ ਹੀ ਉਮੀਦ ਹੈ, ਹੁਣ 16 ਤਾਂ ਨਹੀਂ ਦੇਣੀ ਦੇਣਾ ਜੀ।
ਖੋਲੋ ਇਹਨੂੰ, ਤੋੜ ਕੇ ਦਿਖਾਈਏ। ਤੇ ਬਾਕੀ ਦੀ ਗੱਲ ਨਾ ਵੀਰੇ, ਜੇ ਤੁਸੀਂ ਦੇਖੋਗੇ ਆਪੇ ਬਾਈ ਜੀ, ਤੁਹਾਨੂੰ ਆਪੇ ਹੀ ਪਤਾ ਲੱਗਣਾ, ਦੇਖਣ ਵਾਲੇ ਵੀਰਾਂ ਨੂੰ ਕਹਿ ਰਿਹਾ। ਤੇ ਥੱਲਿਓ ਲੇਵੇ ਲੂਵੇ ਦੀ ਹੁਣ ਵੀ ਤਿਆਰੀ ਬਥੇਰੀ ਹੈ, ਤੇ ਹਜੇ ਇਹਨੇ ਇੱਕ ਅੱਧੇ ਦਿਨ ਚ ਘਰ ਵੀ ਬਥੇਰਾ ਲੈਣਾਗਾ। ਤੇ ਕਮਾਲ ਦੀ ਸ਼ਾਈਨਿੰਗ ਵਗੈਰਾ ਆ ਗਈ ਝੋਟੀ 'ਚ, ਆ ਕਰੋ ਜੀ ਚੈੱਕ। ਤੇ ਬਾਕੀ ਦਾ ਮੀਣੀ ਦੀ ਮੰਗ ਬਹੁਤ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਓਕੇ, ਆ ਦੇਖੋ ਜੀ, ਕਰਿਓ ਚੈੱਕ। ਤੇ ਬਸ ਗੱਲ ਮੁੱਕੀ ਪਈ ਆ ਲੇਵੇ ਲੂਵੇ ਵਾਲੀ ਤਾਂ ਹਨਾ, ਲੇਵੇ ਲੂਵੇ ਵਾਲੀ।
ਲੇਵਾ ਤਾਂ ਬਾਈ ਬਾਹਲਾ ਲਾਉਂਦੀ ਅਮਰੀਕਨ ਗਾਂ ਦਾ, ਤੁਰਿਆ ਵੀ ਨਹੀਂ ਜਾਂਦਾ ਫਿਰ।
ਮੋੜ ਲਿਓ ਜੀ, ਲੇਵਾ ਇੱਕ ਨੰਬਰ ਕਰ ਲੈਣਾ ਇਹਨੇ। ਆ ਦੇਖੋ ਜੀ, ਲਿਆਓ ਵੀਰੇ। ਤੇ ਬਾਕੀ ਦੇ ਇਹ ਜੇ ਪਸ਼ੂ ਦੁੱਧ ਕੱਢਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ। ਬਾਕੀ ਸਿਰੇ ਜਮਾ ਸਹਿਦੀ ਵਾਲਾ ਕੰਮ ਹੀ ਹੈ ਜੀ।
ਜੇ ਆਪਾਂ ਊਂ ਹੀ ਕਹੀ ਚੱਲ ਗਏ, ਸਹਿਤੀ ਵਾਲਾ ਕੰਮ ਜਮਾਂ। ਆਹ ਦੇਖੋ ਜੀ, ਸਮਾਰ ਕੇ ਤੁਹਾਨੂੰ ਤੋਰਾ ਤਾਰਾ ਕਰਾਵਾਂ ਚੈੱਕ। ਓਕੇ ਵੀਰੇ, ਮੋੜ ਲਿਆ। ਦੇਖੋ ਜੀ, ਤੇ ਵਜਨ ਬਹੁਤ ਜ਼ਿਆਦਾ ਹਨਾ, ਵਜਨ ਦਾ ਕੋਈ ਅੰਤ ਨਹੀਂ।
ਹਾਂਜੀ ਹਾਂਜੀ ਹਾਂਜੀ।
ਤੇ ਥੱਲੇ ਦੇਖੋ
ਬਾਕੀ ਸਿਰੇ ਪਿੰਡ ਦੀ ਮਹੀਂ ਹੈ ਬਾਈ, ਤਿੰਨ ਸੂਏ ਉਹਨਾਂ ਨੇ ਚੋਈ ਹੋਈ ਹੈ ਘਰੇ ਆਪ।
ਠੀਕ ਆ। ਤੇ ਬਾਹਲਾ ਆਪਾਂ ਬਾਹਰੋਂ ਬੂਹਰੋਂ ਨਹੀਂ ਹਨਾ ਮਾਲ ਲਿਆਉਂਦੇ, ਜੇ ਕੋਈ ਇੱਕ ਅੱਧਾ ਪਿੰਡੋਂ ਮਿਲ ਜੇ ਚੰਗਾ ਹਨਾ।
ਨਾ ਜੀ ਨਾ ਜੀ ਨਾ ਜੀ। ਹਾਂਜੀ ਹਾਂਜੀ।
ਆਹ ਦੇਖੋ ਜੀ, ਲੇਵਾ ਥਣ ਇੱਕ ਨੰਬਰ। ਤੇ ਤਾਂ ਤੋਂ ਤੁਹਾਨੂੰ ਕਰਾਈ ਗਏ।
ਉਨੀ ਬਥੇਰੀ ਹੈ ਜੀ, ਜਿਵੇਂ ਮਰਜ਼ੀ ਕਰੀ ਜਾਓ, ਕੋਈ ਗੱਲ ਹੀ ਨਹੀਂ ਜੀ।
ਨਹੀਂ ਨਹੀਂ ਕੀ ਕਹਿਣਾ ਵੀਰੇ।
ਹਾਂਜੀ
ਠੀਕ ਆ ਜੀ। ਤੇ ਵੀਰੇ ਐਤਕੀ ਫਿਰ 16 ਤੋਂ ਪਲੱਸ ਦੁੱਧ ਚੱਲ ਜੂ ਚੌਥਾ ਸੂਆ ਹੈ।
ਹਾਂਜੀ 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 ਹਾਂਜੀ।
ਤੇ ਫਿਰ ਡਿਮਾਂਡ ਜਾਇਜ਼ ਜਮਾਂ ਬਸ ਖਿੱਚ ਕੇ ਇਹਦੀ ਮਾਨਤਾਨ ਹੋ ਜਾਊਗਾ।
ਇੱਕ ਤੀਹ ਦੀ ਦੇ ਦਾਂਗੇ ਜੀ। ਹਾਂਜੀ
ਤੇ ਬਾਕੀ ਦੀ ਗੱਲ ਵੀਰੇ, ਊਂ ਹੀ ਨਹੀਂ ਬਾਈ ਨੇ ਪੈਸੇ ਮੰਗੇ, ਮੱਝ ਵੀ ਹੈਗੀ ਆ।
ਹਾਂਜੀ ਹਾਂਜੀ
ਤੇ ਸੌਦਾ ਪਤਾ ਨਹੀਂ ਕਿੱਥੇ ਬਣ ਜਾਣਾ ਹੁੰਦਾ, ਤੇ ਕੇਰਾਂ ਅਗਲੇ ਦੀ ਇੱਕ ਡਿਮਾਂਡ ਕਰੀ ਵੀ ਹੁੰਦੀ ਆ ਹਨਾ, ਇਹ ਡਿਮਾਂਡ ਕਰੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਫੋਨ ਤੁਸੀਂ ਜ਼ਰੂਰ ਕਰਨਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਹਾਂਜੀ
ਪਿੰਡ ਬੱਲੋ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਬਾਕੀ ਨੇੜੇ ਬਾਈਆਂ ਦੇ ਤਪਾ ਮੰਡੀ ਤੇ ਰਾਮਪੁਰਾ ਮੰਡੀ।
ਕੂਨੀ ਬਥੇਰੀ ਆ ਬਾਈ, ਜਮਾਂ ਗੁੰਜਾਇਸ਼
ਨਹੀਂ ਹੈਗੀ ਆ ਵੀਰੇ, ਕੋਈ ਹੈਗੀ ਆ ਖਾਸੀਅਤ, ਐ ਨਹੀਂ ਗੱਲ ਹੈਗੀ ਵੀ ਝੋਟੀ।
7-8 ਦਿਨ ਪੰਜ ਲੈ ਜਾਣੇ ਆ ਜੀ, ਲੇਵਾ ਲੂਵਾ ਬਹੁਤ ਜ਼ਿਆਦਾ ਲਾਉਂਦੀ ਹੈ ਜੀ।
ਤੇ ਬਾਕੀ ਦਾ ਵੀਰੇ ਇੱਕ ਮੱਝ ਸੀ, ਤੁਹਾਨੂੰ ਇੱਕ ਦਿਖਾਤੀ ਆ। ਤੇ ਸਾਰੇ ਵੀਰਾਂ ਦਾ ਐਂਡ ਤੱਕ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆਂਗੇ ਨਵੀਂ ਵੀਡੀਓ ਦੇ ਨਾਲ।